ਭਾਈ ਆਲੀ ਸਿੰਘ ਅਰਜ਼ੀ ਨਵੀਸ ਸਨ ਸਰਹੰਦ ਕੋਰਟ 'ਚ, ਜਿਹੜੇ ਤੱਪੜ ਤੇ ਬੈਠ ਕੇ ਲੋਕਾਂ ਦੀਆਂ ਅਰਜ਼ੀਆਂ ਲਿਖਦੇ ਨੇ। ਵਜ਼ੀਰ ਖਾਨ ਆਉਂਦਾ ਸਵੇਰੇ, ਦੋਵੇਂ ਕਤਾਰਾਂ ਖੜੀਆਂ ਹੁੰਦੀਆਂ, ਸਲਾਮ ਕਰਦੇ। ਕਤਾਰਾਂ ਖੜੀਆਂ ਹੋਈਆਂ, ਆਲੀ ਸਿੰਘ ਖੜਾ ਹੋਇਆ। ਵਜ਼ੀਰ ਖਾਨ ਰੁਕਿਆ, ਕਹਿੰਦਾ ਆਲੀ, ਇੱਕ ਸੁਣਿਆ ਮੈਂ ਯੋਧਾ ਬੜਾ ਵੱਡਾ, ਬੰਦਾ ਸਿੰਘ ਉਹਦਾ ਨਾਂ, ਉਹ ਆਪਣੇ ਆਪ ਨੂੰ ਬੜਾ ਖੱਬੀ ਖਾਨ ਸਮਝਦਾ, ਤੇਰੀ ਲਿਖਾਈ ਬੜੀ ਵਧੀਆ, ਉਹਨੂੰ ਚਿੱਠੀ ਲਿਖ ਇੱਕ ਕਿ ਸਰਹੰਦ ਵੀ ਆਏ, ਅਸੀਂ ਦਿਖਾਈਏ ਉਹਨੂੰ ਸਾਹਿਬਜ਼ਾਦਿਆਂ ਨਾਲ ਅਸੀਂ ਕੀ ਕੀਤਾ ਸੀ। ਆਲੀ ਸਿੰਘ ਕਹਿੰਦਾ ਹਜ਼ੂਰ ਮੈਂ ਤਾਂ ਜਾਣਦਾ ਨਹੀਂ ਕੌਣ ਹੈ ਬੰਦਾ ਸਿੰਘ, ਪਰ ਜਿਵੇਂ ਤੁਸੀਂ ਦੱਸਦੇ ਹੋ ਜੇ ਬਹਾਦਰ ਹੋਇਆ ਉਹ ਫਿਰ ਬਿਨਾਂ ਚਿੱਠੀ ਲਿਖੇ ਤੋਂ ਹੀ ਆਜੂ। ਉਹਨੂੰ ਇਹ ਗੱਲ ਕੁਰੱਖਤ ਲੱਗੀ, ਬੇਅਦਬੀ ਲੱਗੀ, ਬੇਸਲੀਕਾ ਲੱਗੀ। ਇੱਕ ਮਹੀਨੇ ਦੀ ਕੈਦ ਦੀ ਸਜ਼ਾ ਦਿੱਤੀ ਆਲੀ ਸਿੰਘ ਨੂੰ। ਬਦਤਮੀਜ਼ ਹੈ ਇਹ, ਨਵਾਬ ਨਾਲ ਗੱਲ ਨਹੀਂ ਕਰਨੀ ਆਉਂਦੀ। ਮਹੀਨੇ ਦੀ ਸਜ਼ਾ ਭੁਗਤ ਕੇ ਆਲੀ ਸਿੰਘ ਵਾਪਸ ਨਹੀਂ ਗਿਆ ਅਰਜ਼ੀ ਨਵੀਸ ਵਜੋਂ ਵਜ਼ੀਰ ਖਾਨ ਦੀ ਕੋਰਟ 'ਚ। ਉਹਨੂੰ ਪਤਾ ਲੱਗਿਆ ਕਿ ਕੈਥਲ ਨੇ ਬਾਬਾ ਬੰਦਾ ਸਿੰਘ ਕੈਥਲ ਪਹੁੰਚ ਗਿਆ ਸੀ। ਸਰਹੰਦ ਉੱਪਰ ਹਮਲਾ ਕਰਨਾ ਕਿੱਥੇ ਕਿੱਥੇ ਕੀ ਕੀ ਹੈ, ਇਹ ਐਡਵਾਈਜ਼ਰ ਆਲੀ ਸਿੰਘ ਸੀ। ਜਦੋਂ ਲੁੱਟਮਾਰ ਸ਼ੁਰੂ ਹੋਈ ਸ਼ਹਿਰ 'ਚ, ਰਿਪੋਰਟਰ ਲਿਖਦੇ ਨੇ ਕਿ ਦੀਵਾਨ ਸੁੱਚਾ ਨੰਦ ਤੇ ਵਜ਼ੀਰ ਖਾਨ ਦੀਆਂ ਹਵੇਲੀਆਂ ਚੋਂ ਇੰਨਾ ਮਾਲ ਇਕੱਠਾ ਕੀਤਾ ਹੋਇਆ ਮਿਲਿਆ ਜਿਵੇਂ ਇਹਨਾਂ ਨੇ ਸਾਰੀ ਉਮਰ ਇਸ ਮਾਲ ਨੂੰ ਇਕੱਠਾ ਕਰਨ ਲਈ ਖਾਲਸਾ ਪੰਥ ਦੀ ਸੇਵਾ ਵਾਸਤੇ ਤਿਆਰੀ ਕੀਤੀ ਹੋਈ ਸੀ, ਜਿਵੇਂ ਇਹਨੇ ਸਿੱਖ ਸਿੱਖ ਸਿੱਖਾਂ ਵਾਸਤੇ ਢੇਰ ਲਾਏ ਸਨ ਸੋਨੇ ਸੋਨੇ ਚਾਂਦੀ ਦੇ। ਬਾਬਾ ਬੰਦਾ ਸਿੰਘ ਭਾਈ ਆਲੀ ਸਿੰਘ ਨੂੰ ਕਹਿੰਦੇ, ਆਲੀ ਸਿੰਘ, ਜਿਨ੍ਹਾਂ ਦਾ ਇਹ ਧਨ ਹੈ ਉਹਨਾਂ ਕੋਲ ਜਾਏਗਾ, ਜਾਣ ਦਿਓ, ਆਪਣਾ ਇੱਕ ਇੱਥੇ ਹੋਰ ਖਜ਼ਾਨਾ ਹੈ, ਆਪਾਂ ਉਸ ਖਜ਼ਾਨੇ ਦੇ ਦਰਸ਼ਨ ਕਰਨੇ ਨੇ, ਤੁਸੀਂ ਲੈ ਕੇ ਚੱਲੋ। ਭਾਈ ਆਲੀ ਸਿੰਘ ਸਮਝਦੇ ਸਨ। ਟੋਆ ਪੁੱਟਿਆ ਗਿਆ, ਇੱਥੇ ਨੇ ਮਹਾਰਾਜ ਇੱਟਾਂ, ਇੱਥੇ ਨੇ ਹਜ਼ੂਰ ਇੱਟਾਂ। ਇੱਟਾਂ ਪੁੱਟੀਆਂ ਗਈਆਂ, ਚਿਣਾਈ ਕੀਤੀ, ਇੱਕ ਇੱਕ ਇੱਟ ਤੇ ਹੰਝੂਆਂ ਦੀ ਮੋਹਰ ਲਾਈ। ਭਾਈ ਆਲੀ ਸਿੰਘ, ਸੋਨਾ ਚਾਂਦੀ ਦੀ ਜਿਹਨਾਂ ਨੂੰ ਲੋੜ ਹੈ ਉਹਨਾਂ ਨੂੰ ਲੈ ਜਾਣ ਦਿਓ, ਸਾਡਾ ਇਹ ਖਜ਼ਾਨਾ ਸਲਾਮਤ ਰਹੇ, ਮਹਾਰਾਜ ਅੱਗੇ ਆਪਾਂ ਇਹ ਅਰਦਾਸ ਕਰੀਏ। ਇਹੋ ਜਿਹਾ ਖਜ਼ਾਨਾ ਸਾਨੂੰ ਬਖਸ਼ਿਆ ਦਸਮ ਪਾਤਸ਼ਾਹ ਨੇ, ਅਸੀਂ ਉਹਨਾਂ ਦਾ ਕਰਜ਼ਾ ਕਿਵੇਂ ਉਤਾਰਾਂਗੇ? ਮੈਂ ਇਹ ਗੱਲ ਇਸ ਕਰਕੇ ਸੁਣਾਈ ਹੈ ਕਿ ਬਾਬਾ ਬੰਦਾ ਸਿੰਘ ਤੋਂ ਪੰਜਾਹ ਸਾਲ ਬਾਅਦ, ਅੱਧੀ ਸਦੀ ਬਾਅਦ ਬਾਬਾ ਜੱਸਾ ਸਿੰਘ ਆਹਲੂਵਾਲੀਆ ਨੇ ਜ਼ੈਨ ਖਾਨ ਮਾਰਿਆ। ਇਸੇ ਤਰ੍ਹਾਂ ਮੁਕਾਬਲਾ ਹੋਇਆ ਸੀ, ਜ਼ੈਨ ਖਾਨ ਮਾਰਿਆ, ਫੌਜਾਂ ਭੱਜ ਗਈਆਂ ਮੁਗਲਾਂ ਦੀਆਂ, ਸਰਹੰਦ ਸ਼ਹਿਰ 'ਚ ਦਾਖਲ ਹੋ ਗਏ। ਬਾਬਾ ਜੱਸਾ ਸਿੰਘ ਆਹਲੂਵਾਲੀਆ ਨੇ ਆਪਣੇ ਸਲਾਹਕਾਰਾਂ ਨੂੰ ਪੁੱਛਿਆ, ਇੱਥੇ ਆਪਾਂ ਇੱਕ ਖਜ਼ਾਨਾ ਦੱਬ ਕੇ ਗਏ ਸੀ, ਉਹ ਦੇਖੀਏ ਉਹ ਹੈਗਾ। ਦੂਜੀ ਵਾਰ ਫੇਰ ਖਜ਼ਾਨੇ ਦੇ ਦਰਸ਼ਨ ਕੀਤੇ, ਜਦੋਂ ਮਹਾਰਾਜ ਹੁਕਮ ਦੇਣਗੇ ਯਾਦਗਾਰ ਬਣਾਵਾਂਗੇ, ਪਰ ਸਾਡੀਆਂ ਇਹ ਇੱਟਾਂ ਸਭ ਤੋਂ ਅਨਮੋਲ ਖਜ਼ਾਨਾ, ਸੋਨਾ ਚਾਂਦੀ ਇਹਦਾ ਮੁਕਾਬਲਾ ਕੀ ਕਰੇਗਾ, ਇਹ ਸਾਡੀ ਕਿਸਮਤ ਦੇ ਵਿੱਚ ਲਿਖਿਆ ਹੋਇਆ ਸੀ, ਅਸੀਂ ਮਹਾਰਾਜ ਦਾ ਸ਼ੁਕਰਾਨਾ ਕਰਦੇ ਰਹੀਏ। ਇਸ ਤਰ੍ਹਾਂ ਦੇ ਸਨ ਸਾਡੇ ਸ਼ਹੀਦ। ਲਾਸਟ ਦੇ ਵਿੱਚ ਮੈਂ ਇੱਕ ਆਪਣੀ ਦੇਸੀ ਜੀ ਅਨਪੜ੍ਹ ਮਾਂ ਦੀ ਗੱਲ ਸੁਣਾ ਕੇ ਸਮਾਪਤੀ ਕਰਦਾ ਤੁਹਾਨੂੰ। ਜਦੋਂ ਕਦੀ ਕਿਤਾਬ ਕਾਪੀ ਹੇਠਾਂ ਜ਼ਮੀਨ ਤੇ ਪਈ ਦੇਖਦੀ, ਮਾਂ ਸਾਨੂੰ ਝਿੜਕਦੀ, ਇਹ ਅੱਖਰ ਨੇ ਕੀਮਤੀ ਨੇ, ਇਹਨਾਂ ਦੀ ਕਦਰ ਕਰੋ। ਅਸੀਂ ਖਿਝ ਗਏ, ਮਾਂ ਅੱਖਰ ਕੀਮਤੀ ਨੇ, ਅੱਖਰ ਕੀਮਤੀ ਨੇ, ਸਾਨੂੰ ਸਮਝ ਨਹੀਂ ਆਉਂਦੀ। ਮਾਂ ਕਹਿੰਦੀ ਕੀ ਕਸ਼ਟ ਝੱਲੇ, ਕੀ ਕੀ ਔਖਿਆਈਆਂ ਝੱਲੀਆਂ ਭਾਈ ਮਹਾਂ ਸਿੰਘ ਨੇ ਤੇ ਉਹਦੇ ਸਾਥੀਆਂ ਨੇ, ਤਾਂ ਉਹਨਾਂ ਨੂੰ ਪਤਾ ਹੈ। ਪਰ ਮਹਾਰਾਜ ਨੂੰ ਕਹਿੰਦੇ ਅਸੀਂ ਤਾਂ ਮਹਾਰਾਜ ਤੁਹਾਡੇ ਨਾਲ ਰਹਿਣਾ ਨਹੀਂ। ਮਹਾਰਾਜ ਕਹਿੰਦੇ ਜੇ ਨਹੀਂ ਰਹਿਣਾ ਤੁਹਾਡੀ ਇਹੀ ਫੈ- ਮਰਜ਼ੀ ਹੈ, ਫਿਰ ਅੱਖਰ ਲਿਖ ਕੇ ਦੇ ਕੇ ਜਾਓ। ਉਹ ਅੱਖਰ ਲਿਖ ਕੇ ਦੇ ਆਏ। ਜਦੋਂ ਵਾਪਸ ਆਏ, ਮਾਈ ਭਾਗੋ ਜੀ ਨੇ ਸਮਝਾਇਆ ਕਿ ਅੱਖਰ ਨਹੀਂ ਦੇਣੇ ਚਾਹੀਦੇ ਸੀ ਤੁਹਾਨੂੰ। ਪਛਤਾਵਾ ਹੋਇਆ, ਫਿਰ ਕੀ ਕਰੀਏ? ਮਾਈ ਭਾਗੋ ਜੀ ਕਹਿੰਦੇ ਮੁੜਵਾ ਕੇ ਲਿਆਈਏ ਅੱਖਰ।
ਪਤਾ ਲੱਗਿਆ ਕਿ ਹੁਣ ਅਨੰਦਪੁਰ ਤੋਂ ਮੁਕਤਸਰ ਵੱਲ ਚਲੇ ਗਏ, ਮੁਕਤਸਰ ਨੇ, ਮੁਕਤਸਰ ਪਹੁੰਚੇ। ਯੁੱਧ ਹੋਇਆ, ਬਾਕੀ ਸ਼ਹੀਦ ਹੋ ਚੁੱਕੇ ਸਨ, ਭਾਈ ਮਹਾਂ ਸਿੰਘ ਅਜੇ ਸਾਹ ਸਨ। ਮਹਾਰਾਜ ਨੇ ਮੱਥਾ ਪਲੋਸਿਆ, ਗੋਦ 'ਚ ਰੱਖਿਆ ਸੀਸ। ਭਾਈ ਮਹਾਂ ਸਿੰਘ, ਅਸੀਂ ਦੇਖਿਆ ਤੁਹਾਨੂੰ ਯੁੱਧ ਕਰਦੇ ਹਾਂ, ਦੱਸੋ ਸੰਸਾਰ ਉੱਪਰਲੀ ਕੋਈ ਵਸਤੂ ਕੀ ਦਈਏ, ਸੰਸਾਰ ਤੋਂ ਪਾਰ ਦੀ ਕੋਈ ਵਸਤੂ ਮੰਗੋ ਕੀ ਦਈਏ, ਜੋ ਮੰਗੋਗੇ ਸੋ ਦਿਆਂਗੇ। ਭਾਈ ਮਹਾਂ ਸਿੰਘ ਨੇ ਜੋ ਮੰਗਿਆ ਸੀ ਆਪਾਂ ਨੂੰ ਪਤਾ ਹੈ। ਸੱਚੇ ਪਾਤਸ਼ਾਹ ਜੇ ਮਿਹਰਬਾਨ ਹੋਏ ਹੋ ਤਾਂ ਟੁੱਟੀ ਗੰਢੋ, ਬੇਦਾਵਾ ਪਾੜੋ। ਮਾਂ ਕਹਿੰਦੀ ਅੱਖਰ ਵਾਪਸ ਕਰਵਾਉਣ 'ਚ ਕਾਮਯਾਬ ਤਾਂ ਹੋ ਗਏ ਸਨ ਇਹ ਯੋਧੇ, ਪਰ ਜਿਉਂਦੇ ਜਾਗਦੇ ਸੰਸਾਰ ਤੇ ਵਸਦੇ ਰਸਦੇ ਜ਼ਮੀਨ ਤੇ ਡਿੱਗੇ ਪਏ ਸਨ ਚਾਲੀ ਜਵਾਨ। ਇਸ ਕਰਕੇ ਆਖਦੇ ਹਾਂ ਕਿ ਅੱਖਰ ਕੀਮਤੀ ਨੇ।